ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਫੋਨ ਆਉਂਦੇ ਨੇ ਮੈਨੂੰ, ਕਿਹੜਾ ਰੁੱਖ? ਮੈਂ ਰੁੱਖ ਚੌਵੀ ਬਾਰਾਂ ਮਹੀਨੇ, ਚੌਵੀ ਦਿਨ, ਚੌਵੀ ਘੰਟੇ ਚੱਲੀ ਜਾਂਦਾ ਕੰਮ ਜੀ। ਤੇ ਅੱਜ ਫਿਰ ਦੁਸਹਿਰੇ ਖੁਸ਼ੀ ਵਿੱਚ ਆ ਜਿੰਨਾ ਸ਼ੌਂਕ ਹੈ ਬੂਟਿਆਂ ਦਾ, ਰੁੱਖਾਂ ਦਾ, ਆਕਸੀਜਨ ਵਧਾਉਣ ਦਾ। ਆ ਬਈ ਆ ਇਹ ਤਾਂ ਨਹਿਰਾਂ ਦੇ ਅਮਰੂਦ ਆ ਤੇ ਵੇਖ, ਨਹਿਰਾਂ ਪਟੜੀਆਂ ਦੇ ਵੀ ਖਾਣ ਪੀਣ ਲੋਕੀ ਐ ਮੌਜਾਂ ਕਰਨ।
ਲੋਕ ਇੱਥੇ ਅਮਰੂਦ ਖਾਣਗੇ, ਲੰਘਣਗੇ ਟੱਪਣਗੇ, ਅਸੀਸ ਦੇਣਗੇ।
ਬਿਲਕੁਲ ਜਿਹੜੀ ਗੱਲ, ਹਾਂਜੀ ਹਾਂਜੀ।
ਵੀ ਖਾਣ ਤੇ ਇਹਦੇ ਨਾਲ ਕੁਦਰਤ ਦੀ ਰੌਣਕ ਵੱਧਦੀ ਰਹਿੰਦੀ ਹੈ।
ਲਓ ਜੀ, ਆ ਬਿਲ ਹਾਂ, ਜਿਹੜੀ ਸਿਆਣੀ ਸੋਚ ਹੈ।
ਹਾਂਜੀ। ਉਹ ਆਪਣੀ
ਹਾਂ ਵੇਖੋ, ਸਾਡੀ ਆ ਗਈ ਨਰਸਰੀ ਜੀ।
ਬੂਟਿਆਂ ਦੀ ਦੇਖਭਾਲ ਕਰਦੇ ਪਏ ਨੇ,
ਆਹ ਸ਼ੂਗਰ ਵਾਸਤੇ ਪੱਤਾ ਜੀ। ਇੱਕ ਦੋ ਪੱਤੇ ਰੋਜ਼ ਦੇ ਖਾਓ, ਸ਼ੂਗਰ ਨੇੜੇ ਨਹੀਂ ਆਉਂਦੀ। ਆਹ ਅਮਰੂਦ। ਲਓ ਜੀ, ਆਹ ਵੇਖੋ ਸਾਡੇ ਸਵਾਮੀ ਸਾਹਿਬ ਸੇਵਾ ਕਰ ਰਹੇ ਜੀ, ਹੈਂ।
ਸੇਵਾ ਕਰ ਰਹੇ ਨੇ ਦਰੱਖਤਾਂ ਦੀ।
ਡਾਕਟਰ ਸਾਹਿਬ, ਸੇਵਾ ਅਸੀਂ ਕੀ ਕਰਨੀ?
ਬਿਲ ਨਹੀਂ ਨਹੀਂ, ਬੜੀ ਬੜੀ ਮਤਲਬ ਇਹ ਸਾਥ ਨਾਲ ਹੀ ਕਿ।
ਹਾਂਜੀ।
ਲਓ ਜੀ, ਹੁਣ ਆ ਗਈ ਪੱਥਰ ਚੱਟ, ਜਿਹਨੇ ਬੰਦੇ ਪੱਥੇ ਉੱਤੇ ਬਣ ਜਾਂਦੀ, ਉਹਦਾ ਪੱਤਾ ਖਾਈਦਾ।
ਹਾਂਜੀ ਹਾਂਜੀ ਠੀਕ ਹੈ।
ਆਹ ਹੈਗੇ ਨੇ ਸੁਖਚੈਨ, ਟਾਹਲੀਆਂ, ਬਕੈਣਾ, ਜੰਮੂ ਤੇ ਅੰਬ, ਉਹ ਹੈਗੇ ਨੇ ਬਲੋ।
ਸੁਖਚੈਨ। ਹਾਂਜੀ। ਹਾਂਜੀ। ਬਿੱਲੋ।
ਹਾਂ, ਤੇ ਆਹ ਦੂਜਾ ਇਹਨੂੰ ਕੀ ਕਹਿੰਦੇ ਨੇ, ਗੁੱਗਲ।
ਗੂਗਲ। ਸੱਪਾਂ ਤੋਂ ਦੂਰ।
ਹਾਂ, ਤੇ ਆਹ ਆ ਗਏ ਮੋਰਿੰਗਾ, ਸੁਹਾਂਜਣਾ ਵੀ ਜਿਹਨੂੰ ਕਿਹਾ ਜਾਂਦਾ। ਉਹ ਆ ਗਏ ਅੰਬ, ਉਹ ਆ ਗਏ ਦੇਸੀ ਕਿੱਕਰ, ਇੱਧਰ ਆ ਗਿਆ ਅਮਰੂਦ।
ਹਾਂਜੀ।
ਆ ਇੱਥੇ ਅਮਰੂਦ।
ਠੀਕ ਹੈ ਜੀ।
ਹਾਂਜੀ।
ਹਾਂ, ਹੁਣ ਬੋਲੋ ਤੁਹਾਨੂੰ ਕਿਹੜੇ ਰੁੱਖ ਚਾਹੀਦੇ?
ਸਾਨੂੰ ਛੇ ਰੁੱਖ ਦੇ ਦਿਓ ਜਿਹੜੇ ਵਧੀਆ ਛਾਂ ਵਾਸਤੇ ਵੀ ਤੇ ਯਾਨੀ ਕਿ।
ਸਭ ਤੋਂ ਆਹ ਤਾਂ ਇੱਕ ਜੜੀ ਬੂਟੀ ਸਮਝ ਲੱਗੀ, ਇੱਕ ਇਹ ਚੱਕ ਲਾ।
ਹਾਂਜੀ। ਜੜੀ ਬੂਟੀ ਇਹ ਕਾਹਦੇ ਵਾਸਤੇ?
ਅਦੇ ਉਹਦੇ ਘਰੇ ਜਿਹੜੇ ਬੂਟੇ ਬਣੇ ਘਰੋਂ ਕੋਈ।
ਆਹ ਕੋਈ ਕਰੋ ਚੁਕਾ ਦੇਣਾ।
ਇਹ ਕਾਹਦੇ ਵਾਸਤੇ?
ਇਹ ਇੱਕ ਤਾਂ ਇਹਦਾ ਅਚਾਰ ਬਣਦਾ ਫਲੀਆਂ ਦਾ, ਠੀਕ ਹੈ।
ਹਾਂਜੀ। ਹਾਂਜੀ।
ਇਹ ਸੋਚਣਾ।
ਦੂਜਾ ਕਿਸ ਨੂੰ, ਹਾਂ ਸੁਹਾਂਜਣਾ, ਹੋਰ ਬੜੀਆਂ ਬਿਮਾਰੀਆਂ ਹੁੰਦੀਆਂ ਨੇ, ਇਹ ਇਹਦੇ ਪੱਤੇ ਪੀਸ ਕੇ ਪਾਊਡਰ ਬਣਾ ਕੇ ਉਹ ਖਾਓ ਤੇ ਕੋਈ ਰੋਗ ਨੇੜੇ ਨਹੀਂ ਆਉਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਆ ਆਹ ਕਾਹਦਾ ਆਪਣਾ?
ਇਹ ਬਲੋ,
ਬਿੱਲੋ ਇਹ ਕਾਹਦੇ ਵਾਸਤੇ?
ਇਹ ਛਾਂ ਵਾਸਤੇ, ਪੱਤੇ ਝੜਦੇ ਨਹੀਂ ਛੇਤੀ ਇਹਦੇ।
ਪੱਤੇ ਨਹੀਂ ਝੜਦੇ।
ਹਾਂ, ਵੀ ਭਾਵੇਂ ਘਰ ਚ ਲਾਇਣ ਵੀ, ਇਹ ਨਹੀਂ ਵੀ ਗੰਦ ਮਾਰਨਗੇ।
ਫਿਰ ਇੱਕ ਇਹ ਲੈ ਜਾਂਗੇ। ਹਾਂਜੀ ਹਾਂਜੀ, ਘਰ ਤੋਂ ਆਪਾਂ ਗੇਟ ਦੇ ਸਾਹਮਣੇ ਹੀ ਲਾ।
ਹਾਂ, ਬਸ ਕੋਈ ਜੰਮੂ ਲਾ ਲਾ।
ਹਾਂਜੀ।
ਚਲੋ ਚੱਕੋ, ਕਿ ਦੁਸਹਿਰਾ ਵੀ ਹੈਗਾ ਅੱਜ ਤੇ।
ਠੀਕ ਹੈ। ਰੁੱਖ ਵੀ ਹੈਗੇ ਆ ਨਾਲੇ ਉਹ ਇਸ ਕਾਰਨ।
ਆ ਦੁਸਹਿਰੇ ਖੁਸ਼ੀ ਵਿੱਚ ਬਾਈ ਲਾਉਣ ਲੱਗਿਆ ਜੀ।
ਹਾਂਜੀ ਹਾਂਜੀ। ਆਹ ਇੱਕ ਰੁੱਖ ਲੈ ਜਾਂਦੇ।
ਇੱਕ ਉਹ ਚੁੱਕ ਲਾ, ਦੂਜਾ ਮਰਿੰਗਾ।
ਮਰਿੰਗਾ ਰਹਿਣ ਦੇਣੇ ਆਪਾਂ ਹੋਰ।
ਅੱਛਾ,
ਹਾਂਜੀ, ਹੋਰ ਲੈ ਲੈਣੇ ਇੱਕ ਉੱਥੋਂ।
ਜੰਮੂ ਚ ਜੰਮੂ ਚੱਕ ਲਾ,
ਜੰਮੂ ਵੀ ਲੱਗਿਆ ਪਿਆ ਉੱਥੇ, ਔਰ ਨਿੰਮ ਲੈ ਲੈਣੇ ਇੱਕ।
ਠੀਕ, ਨਿੰਮ ਲੈ ਲਾ।
ਆਹ ਸਾਡਾ ਅਨਾਰ ਆ ਲੱਗੇ ਨੇ ਅਨਾਰ ਨਿੱਕੇ ਨਿੱਕੇ। ਇਹ ਬੱਕਰੀਆਂ ਮੁੱਚ ਮੁੱਚ ਗਈਆਂ ਸੀ। ਅਮਰੂਦਾਂ ਦੀ ਪਨੀਰੀ ਤਿਆਰ ਹੋ ਰਹੀ ਸੀ।
ਟਾਲੀਆਂ ਟੁਲੀਆਂ ਜੀ ਹੈਗੀਆਂ ਨੇ।
ਟਾਹਲੀ ਉਧਰ ਉੱਥੇ ਉੱਥੇ ਪਈਆਂ ਨਹੀਂ?
ਕਿਹੜੇ ਸਾਈਡ?
ਉਹ ਇੱਧਰ ਜੰਮੂਆਂ ਕੋਲ, ਨਿੰਮ ਬਕੈਣਾ ਕੋਲ।
ਕਹਿਣਾ ਕੋਲ।
ਉਹ ਪਈਆਂ ਬਕੈਣਾ ਤੇ ਉਸ ਚੈਨ ਦੇ ਅੰਦਰ। ਵਾਹ, ਆ ਵਿਚਾਲੇ ਟਾਹਲੀਆਂ ਪਈਆਂ। ਉਹ ਜੋ ਵੀ ਚੁੱਕੀ ਮੋਟਰ ਖਰਾਬ ਹੋ ਗਈ ਸੀ ਨਾ, ਚੋਰ ਲੈ ਗਏ ਸੀ ਮੋਟਰ, ਥੋੜਾ ਸੋਕਾ ਆ ਗਿਆ ਸੀ ਉਹਦੇ ਘਰ। ਚਲੋ ਠੀਕ ਹੈ ਜੀ। ਅਜੇ ਵੀ ਜਿਹਨੂੰ ਰੁੱਖ ਚਾਹੀਦੇ ਨੇ ਆ ਕੇ ਲਿਜਾ ਸਕਦਾ ਦੁਸਹਿਰੇ ਖੁਸ਼ੀ ਵਿੱਚ, ਦੀਵਾਲੀ ਜਿਵੇਂ ਮਰਜ਼ੀ ਲਾਈ ਚਲੋ, ਇੱਕ ਬਹਾਨਾ ਚਾਹੀਦਾ ਬੰਦੇ ਨੀਤ ਸਾਫ਼ ਹੋਵੇ ਨਾ ਵੀ ਰੁੱਖ ਅਸੀਂ ਲਾਉਣੇ ਹੀ ਲਾਉਣੇ ਨੇ। ਜਦੋਂ ਮਰਜ਼ੀ ਲਾ ਸਕਦੇ, ਦਿਨੇ ਰਾਤੀ ਜਦੋਂ ਚੌਵੀ ਘੰਟੇ ਆਪਣੀ ਗੱਡੀ ਵਿੱਚ ਹੁੰਦੇ ਆ। ਤੁਹਾਨੂੰ ਅੱਗੇ ਵੀਡੀਓ ਵਿਖਾਈਏ। ਚਲੋ, ਹੋਰ ਨਿੰਮ ਚੱਕ ਲਈ?
ਹਾਂਜੀ, ਨਿੰਮ ਹੋ ਗਈ।
ਚਲੋ।
ਹੋਰ ਕਿਹੜਾ ਰਹਿ ਗਿਆ?
ਆਹ ਸੁਖਚੈਨ ਆਹ ਸਾਹਮਣੇ ਪਈ, ਸਾਹਮਣੇ ਪਈ।
ਚੈਨ ਆਪਣੇ ਇਹ ਕਾਹਦਾ ਹੈ ਆਪਣੇ?
ਇਹ ਅੱਜ ਜਿਵੇਂ ਆਹ ਚੰਨੇ ਦੁਕਾਨ ਕੇ ਨਹੀਂਗਾ, ਬੜੀ ਵਧੀਆ ਨਾ ਪੱਤੇ ਨਹੀਂ ਪੱਤੇ ਨਹੀਂ ਚੜਦੇ ਐ।
ਹਾਂਜੀ। ਇਹ ਆਪਣੇ ਉਧਰ ਮੋਰਚੇ ਦੇ ਸਾਹਮਣੇ ਕੀ ਵੱਡਾ ਦਰਖਤ ਉਹ ਲੱਗਿਆ ਹੋਇਆ।
ਹੈਗਾ ਬਸ ਫਿਰ ਠੀਕ ਆ।
ਹਾਂਜੀ, ਉਹ ਚੀਜ਼ ਹੈ, ਵੱਖਰੀ ਵੈਰਾਈਟੀ ਦਾ ਲਾਣੇ ਆ।
ਚਲੋ ਆ ਗੂਗਲ ਇਹ ਦੇਖੋ ਹੀ। ਚਲੋ ਬਸ
ਹਾਂਜੀ, ਠੀਕ ਹੈ। ਇਹ ਗੂਗਲ ਦਾ ਸਿੱਧਾ ਰੁੱਖ ਵੱਡਾ ਹੋ ਜਾਂਦਾ ਹੈ।
ਨਾ ਨਾ ਬਈ ਐਡਾ ਕੋਈ ਬੂਟਾ ਹੀ ਰਹਿੰਦਾ ਹੁੰਦਾ।
ਹਾਂਜੀ, ਐਡਾ ਵੀ ਛੋਟਾ ਹੀ ਰਹਿੰਦਾ ਹੈ।
ਹੋ ਚਲੋ ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।